ਹਲਕਾ ਖੇਮਕਰਨ ਦੇ ਪਿੰਡ ਮਾੜੀ ਗੌਰ ਸਿੰਘ ਵਿਖੇ ਮੌਜੂਦ ਹਾਂ, ਜਿੱਥੇ ਕਿ ਇੱਕ ਨੌਂ ਸਾਲਾ ਬੱਚੇ ਦੀ ਜਿਹੜੀ ਆ ਉਹ ਨਹਿਰ ਦੇ ਵਿੱਚੋਂ ਲਾਸ਼ ਮਿਲੀ ਆ। ਪਰਿਵਾਰਕ ਮੈਂਬਰਾਂ ਦਾ ਇਸ ਸੰਬੰਧੀ ਕਹਿਣਾ ਕਿ ਇਹ ਬੱਚਾ ਦੋ ਤਰੀਕ ਨੂੰ ਜਿਹੜਾ ਉਹ ਘਰੋਂ ਗੁੰਮ ਹੋ ਜਾਂਦਾ ਏ ਅਤੇ ਅ, ਪਰਿਵਾਰਕ ਮੈਂਬਰਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਬੱਚਾ ਅ, ਜੋ ਅ, ਗੁੰਮ ਹੋਇਆ ਹੈ, ਉਹ ਕਿਸੇ ਨੇ ਮੋਟਰਸਾਈਕਲ ਤੇ ਉਸ ਨੂੰ ਅਗਵਾ ਜਿਹੜਾ ਕਰਕੇ ਅ, ਉੱਥੇ ਅ, ਲਿਜਾਇਆ ਗਿਆ ਏ ਤੇ ਬਾਕੀ ਅ,
ਸਾਲ ਦੇ ਬੱਚੇ ਦੀ ਜਿਹੜੀ ਲਾਸ਼ ਮਾੜੀ ਗੌਰ ਸਿੰਘ ਮਿਲੀ, ਕੀ ਮਾਮਲਾ ਸਰ?
ਇਹ ਅ, ਦੋ ਦਿਨ ਪਹਿਲਾਂ ਜਿਹੜੀ ਇੱਕ ਇਨਫੋਰਮੇਸ਼ਨ ਮਿਲੀ ਵੀ ਬੱਚਾ ਜਿਹੜਾ ਮਾੜੀ ਗੌੜ ਸਿੰਘ ਦਾ ਲਾਪਤਾ, ਕਿਉਂਕਿ ਬੱਚਾ ਨਾਬਾਲਗ ਸੀ, ਤੇ ਜਿਹੜੀ ਤੁਰੰਤ ਇਨਫੋਰਮੇਸ਼ਨ ਮਿਲਣ ਤੇ ਜਿਹੜੀ ਇਹਦੀ ਐਫ ਆਈ ਆਰ ਥਾਣੇ BhIkhiwind ਵਿਖੇ ਦਰਜ ਕੀਤੀ ਗਈ। ਸੋ ਅ, ਜਿੱਥੇ ਇਹਨਾਂ ਦਾ ਘਰ ਆ, ਉਹ ਤੋਂ ਆਉਣ ਜਾਣ ਵਾਲੇ ਪਿੰਡ ਨੂੰ ਰਸਤੇ ਉਹਨਾਂ ਨੂੰ ਜਿਹੜੇ ਸੀ ਸੀ ਟੀ ਵੀ ਕੈਮਰੇ ਉਹਨਾਂ ਨੂੰ ਖੰਗਾਲਿਆ ਗਿਆ, ਪਰ ਸਾਨੂੰ ਕੋਈ ਲਿੰਕ ਨਹੀਂ ਮਿਲਿਆ, ਕਿਉਂਕਿ ਕਈ ਵਿਅਕਤੀਆਂ ਵੱਲੋਂ ਇਹ ਇਤਲਾਹ ਦਿੱਤੀ ਗਈ ਵੀ ਸਾਡੇ ਮੋਟਰਸਾਈਕਲ ਵਾਲੇ ਆਉਂਦੇ ਜਾਂਦੇ ਵੇਖਿਆ, ਤੇ ਜਦੋਂ ਉਹਨੂੰ ਵੈਰੀਫਾਈ ਕੀਤਾ ਤਾਂ ਉਹ ਤਿੰਨ ਜਣੇ ਮੋਟਰਸਾਈਕਲ ਤੇ ਚੜ੍ਹੇ ਸੀ। ਇਹਦਾ ਛੋਟੇ ਛੋਟੇ ਬੱਚਿਆਂ ਪਾਸੋਂ ਵੀ ਇਹਨੂੰ ਤਸਦੀਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਹਦੇ ਵਿੱਚੋਂ ਜਿਹੜੀ ਇਹ ਗੱਲ ਤਸਦੀਕ ਹੋਈ ਆ ਵੀ ਜਿਹੜੀ ਮਦਰ ਆ ਉਹ ਕਬਾੜੀਏ ਦੀ ਦੁਕਾਨ ਤੇ ਕੰਮ ਕਰਦੀ ਆ ਤੇ ਪਿਤਾ ਕਿਸੇ ਦੇ ਘਰ ਆਥੜੀ ਦਾ ਕੰਮ ਕਰਦਾ। ਤਾਂ ਇਹ ਬੱਚੇ ਬੱਚੇ ਖੇਡਦੇ, ਕਿਉਂਕਿ ਜਿਹੜੀ ਡਰੇਨ ਆ ਗੰਦੇ ਨਾਲੇ ਵਾਲੀ ਡਰੇਨ, ਉਹ ਬਿਲਕੁਲ ਇਹਨਾਂ ਦੇ ਘਰਾਂ ਦੇ ਸੌ ਡੇਢ ਸੌ ਮੀਟਰ ਦੇ ਏਰੀਏ ਚੋਂ ਹੀ ਨਿਕਲਦੀ ਆ। ਮੇ ਬੀ ਉਸੇ ਹੀ ਡਰੇਨ ਦੇ ਵਿੱਚੋਂ ਇਹਦੀ ਡੈੱਡ ਬੋਡੀ ਮਿਲੀ ਆ। ਸੋ ਅਸੀਂ ਜਿਹੜੀ ਬੋਡੀ ਆ ਉਹਨੂੰ ਕਬਜ਼ੇ 'ਚ ਲੈ ਲਿਆ ਤਾਂ ਪੋਸਟਮਾਰਟਮ ਕਰਾ ਰਹੇ ਹਾਂ ਤੇ ਕਾਜ਼ ਆਫ ਡੈਥ ਦੇ ਮੁਤਾਬਕ ਤੇ ਅ, ਪਰਿਵਾਰ ਦੀ ਇਨਫੋਰਮੇਸ਼ਨ ਮੁਤਾਬਕ ਇਹਨੂੰ ਫਰਦਰ ਪ੍ਰੋਸੀਡ ਕਰਾਂਗੇ। Okay, thank you.
ਕੀ ਨਾਮ ਬਾਪੂ ਜੀ ਤੁਹਾਡਾ?
ਮੇਰਾ ਕਾਬਲ ਸਿੰਘ।
ਕਿਹੜਾ ਪਿੰਡ ਆ?
marhi gaur singh.
ਆ ਜਿਹੜੇ ਮੁੰਡੇ ਦੀ ਨੌਂ ਸਾਲਾਂ ਦੀ ਜਿਹੜੀ ਡੈੱਡ ਬੋਡੀ ਬਰਾਮਦ ਹੋਈ, ਕਿੱਥੋਂ ਬਰਾਮਦ ਹੋਈ ਤੇ ਕੀ ਲੱਗਦਾ ਤੁਹਾਡਾ ਇਹ?
ਇਹ ਜੀ ਮੇਰਾ ਪੋਤਰਾ ਲੱਗਦਾ, ਇੱਥੇ ਨਾਲੇ ਦੇ ਵਿੱਚ ਹੋਈ ਆ।
ਤੇ ਕਿਦਣ ਦਾ ਲਾਪਤਾ ਸੀਗਾ ਇਹ?
ਇਹ ਪਰਸੋਂ ਪਰਸੋਂ ਆਪਣਾ ਗਿਆਰਾਂ ਵਜੇ ਦਾ।
ਗਿਆਰਾਂ।
ਤੇ ਕੀ ਸ਼ੱਕ ਕੀ ਸੀਗਾ? ਕਿਸੇ ਨੇ ਚੁੱਕਿਆ ਇਹਨੂੰ? ਚੁੱਕ ਕੇ ਖੜੇ?
ਇਹ ਚੁੱਕਿਆ ਜੀ, ਚੁੱਕ ਕੇ ਖੜਿਆ।
ਅੱਛਾ, ਚੁੱਕ ਅੱਛਾ, ਚੁੱਕ ਕੇ ਖੜਿਆ। ਕਿੱਥੋਂ, ਪਿੰਡੋਂ ਹੀ?
ਹਾਂ, ਪਿੰਡੋਂ ਮੋਟਰਸਾਈਕਲ ਦੇ ਉੱਤੇ ਬਾਹਰ।
ਤੇ ਥਾਣੇ ਦਰਖਾਸਤ ਦਿੱਤੀ ਸੀ?
ਹਾਂਜੀ ਹਾਂਜੀ।
ਤੇ ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਸੀਗਾ?
ਪੁਲਿਸ ਨੇ ਉਹ ਆਖਿਆ ਪਤਾ ਪਤਾ ਕਰੋ ਤੇ ਤੁਹਾਨੂੰ ਸ਼ੱਕ ਚ ਪੈ ਦਿਆ ਕਿਸੇ ਤੇ ਤੇ ਉਹਦਾ ਨਾਂ ਲਓ।
ਹੂੰ ਹੂੰ ਤੇ ਫਿਰ ਅੱਜ ਕਿੱਦਾਂ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਆ?
ਇਹ ਸਾਨੂੰ ਕਿਸੇ ਚੱਕ। ਅੱਜ ਅਸੀਂ ਇੱਥੇ ਵੇਖਣਾ ਹੈ ਫੇਰ ਦੁਬਾਰੇ ਜੀ, ਮੁੰਡੇ ਘਲਾਏ ਆ ਤੇ ਇੱਥੇ ਗਾਂਹ ਆਣ ਕੇ ਵੇ- ਵੇਖਿਆ ਤੇ।
ਹੂੰ ਅੱਛਾ,
ਕੀ ਮੰਗ ਕਰਦੇ ਸਰ?
ਖਲੋ ਜੀ ਇੱਕ ਮਿੰਟ। ਜਿਹੜੇ ਜਿਹੜੀ ਡੈੱਡ ਬੋਡੀ ਬਰਾਮਦ ਹੋਈ, ਕੋਈ ਚੋਟ ਚੋਟ ਦੇ ਨਿਸ਼ਾਨ, ਕੋਈ ਮਤਲਬ ਕਿ ਕੋਈ ਜ਼ਖਮੀ ਵਗੈਰਾ ਕੀਤਾ ਹੋਵੇ ਬੱਚੇ ਨੂੰ?
ਹਾਂ, ਨਾ ਕੋਈ ਨਹੀਂ ਗਾਈ।
ਨਹੀਂ ਹੈਗਾ ਸੀਗਾ।
ਨਹੀਂ,
ਕੀ ਨਾਂ ਕੀ ਬੱਚੇ ਦਾ?
ਉਹ ਖੁਸ਼ ਆਪਣਾ ਜਿਹੜਾ ਅੱਗੇ ਤੁਹਾਨੂੰ ਖਾਇਆ
ਛੋਟਾ ਨਾਮ ਕੀ ਸੀਗਾ? ਗੁਰਪ੍ਰਤਾਪ।
ਗੁਰਪ੍ਰਤਾਪ।
ਅੱਛਾ, ਕੀ ਮੰਗ ਕਰਦੇ ਜੋ ਜਿਹੜੀ ਨੌਜਵਾਨ ਦੀ ਮੌਤ ਹੋ ਗਈ ਆ ਲੜਕੇ ਦੀ?
ਮੰਗ ਅਸੀਂ ਉਹਨਾਂ ਦੀ ਛੋਟੀਆਂ ਭੈਣਾਂ ਵਿਚਾਰੀਆਂ, ਉਹਨਾਂ ਨੂੰ ਕੋਈ ਦਿੱਤਾ ਕੋਈ ਸਹਾਇਤਾ ਜੇ।
ਹੂੰ
ਕੱਲਾ ਕੱਲਾ ਹੈਗਾ।
ਇਕੱਲਾ ਇਕੱਲਾ ਵੀਰ ਉਹਨਾਂ ਦਾ,
ਤੇ ਜਿਹੜੇ ਕਾਤਲ ਹੈ ਉਹਨਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਉਹਨਾਂ ਨੂੰ ਸਖਤ ਤੋਂ ਸਖਤ
ਉਹਨਾਂ ਉਹਨਾਂ ਦੀ ਸਖਤ ਤੋਂ ਸਖਤ ਕਾਨੂੰਨਵਾਈ ਕੀਤੀ ਜਾਵੇ।
ਅੱਛਾ, ਇਹ ਜਿਹੜੇ ਲੜਕੇ ਦੀ ਮੌਤ ਹੋਈ ਆ, ਉਹ ਕੀ ਲੱਗਦੇ ਸੀ ਤੁਹਾਡੇ?
ਭਰਾ ਸੀ।
ਕੀ ਨਾਂ ਸੀ ਉਹਨਾਂ ਦਾ?
Gurpiyar.
Gurpiyar. ਕੀ ਮਸਲਾ ਕੀ ਹੋਇਆ ਹੈ? ਕਿੱਦਾਂ ਉਹਨਾਂ ਦੀ ਮੌਤ ਹੋਈ ਹੈ?
ਮਸਲਾ ਕੋਈ ਨਹੀਂ, ਅਸੀਂ ਕਿਤੇ ਇੱਦਾਂ ਬਾਹਰ ਗਏ ਸੀ ਕੰਮ ਕਰਨ, ਇੱਥੋਂ ਬੂਹੇ ਗਾੜੀਓਂ ਹੀ ਲੈ ਗਏ ਉਹਨੂੰ।
ਕੌਣ ਲੈ ਗਿਆ ਜੀ?
ਪਤਾ ਨਹੀਂ, ਇੰਨਾ ਪਤਾ ਹੀ ਨਹੀਂ ਲੱਗਾ ਕਿਹੜਾ ਲੈ ਗਿਆ ਏ।
ਅੱਛਾ,
ਅਸੀਂ ਤੇ ਬੜੇ ਤੱਕ ਕਾਰਵਾਈ ਕੀਤੀ ਆ, ਕੈਮਰੇ ਵੀ ਚੈੱਕ ਕੀਤੇ, ਪਰ ਕਿਤੇ ਨਹੀਂ ਨਜ਼ਰ ਆਇਆ ਜੀ।
ਅੱਜ ਕੀ ਅੱਜ ਇਹ ਲਾਸ਼ ਉਹਨਾਂ ਦੀ ਕਿੱਥੋਂ ਮਿਲੀ?
ਅੱਜ ਲਾਸ਼ ਨਹਿਰ ਤੋਂ ਮਿਲੀ ਹੈ ਜੀ।
ਕੀ ਤੁਹਾਨੂੰ ਕੀ ਲੱਗਦਾ ਵਾ ਤੇ ਕੀ ਹੋਇਆ ਹੋਊਗਾ ਉਹਨਾਂ ਨੂੰ?
ਸਾਨੂੰ ਇਹ ਲੱਗਦਾ ਹੈ ਕਤਲ ਕੀਤਾ ਕਿਸ ਨੇ ਜੀ।
ਅੱਛਾ, ਕਦ ਤੁਹਾਨੂੰ ਕਿਤੇ ਸ਼ੱਕ ਹੋਵੇ?
ਸ਼ੱਕ ਹੁਣ ਇੰਨੇ ਜਾਣੇ ਚ ਸਾਨੂੰ ਕਿਸੇ ਤੇ ਵੀ ਨਹੀਂ ਆ, ਜਿੰਨਾ ਚਿਰ ਕੋਈ ਪਤਾ ਨਹੀਂ ਲੱਗ ਜਾਂਦਾ।
ਪੁਲਿਸ ਆਈ?
ਹਾਂਜੀ, ਆਈ ਸੀ।
ਹੁਣ ਹੁਣ ਲਾ- ਲਾਸ਼ ਨੂੰ ਕਿੱਥੇ ਲੈ ਗਏ?
ਉੱਥੇ ਲੱਗੇ ਥਾਣੇ 'ਚ।
ਥਾਣੇ ਦੇ ਵਿੱਚ ਲੈ ਗਏ ਜੇ?
ਹਾਂਜੀ, ਲੈ ਗਏ।
ਕੀ?